ਲੁਧਿਆਣਾ ਦੇ ਵਿੱਚ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ ਤੇ ਉੱਥੇ ਹੀ ਦੇਖਣਾ ਇਹ ਹੋਵੇਗਾ ਕਿ ਇਸ ਵਾਰ ਕੌਣ ਬਾਜੀ ਮਾਰ ਕੇ ਜਾ ਰਿਹਾ ਹੈ। ਪਰੰਤੂ ਅਕਾਲੀ ਦਲ ਆਪਣੇ ਉਮੀਦਵਾਰ ਦੇ ਲਈ ਹੱਕ ਦੇ ਵਿੱਚ ਪ੍ਰਚਾਰ ਕਰ ਰਿਹਾ ਹੈ ਤੇ ਜਿਸ ਦੇ ਤਹਿਤ ਬਿਕਰਮ ਮਜੀਠੀਆ ਦਾ ਬਿਆਨ ਸਾਹਮਣੇ ਆ ਰਿਹਾ ਹੈ ਤੇ ਦੂਜੇ ਪਾਸੇ ਉਹਨਾਂ ਨੇ ਪੰਜਾਬ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਜਿਸ ਦੇ ਤਹਿਤ ਉਹਨਾਂ ਨੇ ਕਿਹਾ ਹੈ ਕਿ ਅੱਜ ਆਮ ਆਦਮੀ ਪਾਰਟੀ ਦੀ ਫੇਲਿਅਰ ਨਜ਼ਰ ਆ ਰਹੀ ਹੈ, ਸ਼ਰੇਆਮ ਕਾਨੂੰਨ ਵਿਵਸਥਾ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਲੋਕਾਂ ਦੇ ਨਾਲ ਝੂਠੇ ਵਾਅਦੇ ਕੀਤੇ ਜਾ ਰਹੇ ਨੇ। ਤੇ ਉੱਥੇ ਹੀ ਹੁਣ ਬਿਕਰਮ ਮਜੀਠੀਆ ਨੇ ਇੱਕ ਵਾਰ ਫਿਰ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਪਲਟਵਾਰ ਕੀਤਾ ਹੈ। ਹੋਰ ਕੀ ਕਹਿਣਾ ਹੈ, ਆਓ ਤੁਹਾਨੂੰ ਪਹਿਲਾਂ ਸੁਣਾਉਂਦੇ ਹਾਂ।
ਤੁਸੀਂ ਆਪ ਉਸ ਪਾਰਟੀ ਨੂੰ ਛੱਡਿਆ, ਤੁਹਾਡੇ ਤੋਂ ਤਾਂ ਪ੍ਰਧਾਨਗੀ ਖੋਈ ਸੀ ਲੋਕਾਂ ਨੇ, ਇਹਨਾਂ ਦੇ ਕੁੱਟ ਵੀ ਪੈਣੀ ਹੈ ਇਹਨਾਂ ਦੇ ਕਈਆਂ ਦੇ। ਇਹ ਜਦੋਂ ਵੋਟਾਂ ਮੰਗਣ ਜਾਣਗੇ ਨਾ ਜੀ, ਮੈਨੂੰ ਲੱਗਦਾ ਕਈ ਕੁੱਟ ਖਾ ਕੇ ਜ਼ਰੂਰ ਆਉਣਗੇ, ਵੋਟ ਤਾਂ ਪਤਾ ਨਹੀਂ ਮਿਲਣੀ ਕਿ ਨਹੀਂ ਮਿਲਣੀ। ਆ ਅਰੋੜਾ ਸਾਹਿਬ ਵਰਗੇ ਤਾਂ ਲੱਭਣੀ ਨਹੀਂ ਇਹਨੇ ਤਾਂ ਉਦੋਂ ਸਾਡੇ ਨਾਲ ਆ ਕੇ ਖਲੋ ਜਾਣਾ ਕਿ ਅਰੋੜਾ ਸਾਹਿਬ ਨੇ ਪੁਰਾਣੀ ਸਾਂਝ ਕੱਢ ਲੈਣੀ ਹੈ ਸਾਡੇ ਵਰਗੇ ਨਾਲ। ਉਸੇ ਤਰ੍ਹਾਂ ਮੈਨੂੰ ਤਾਂ ਨਰੇਸ਼ ਢਗਾਨ ਦਾ ਵੀ ਨਹੀਂ ਪਤਾ ਸੀ ਇਹ ਕਦੋਂ ਗਿਆ ਤੇ ਮੁੜਿਆ। ਚਲੋ ਤੂੰ ਵੀ ਬੰਦਾ ਸਿਆਣਾ ਭਾਈ, ਜਿਹੜਾ ਸਮੇਂ ਨਾਲ ਹੀ ਮੁੜਿਆ ਆਇਆ। ਮੈਨੂੰ ਹੁਣੇ ਦੱਸ ਰਿਹਾ, ਕਹਿੰਦਾ ਮੇਰਾ ਤਾਂ ਮੁੰਡਾ ਵੀ ਐਡਵੋਕੇਟ ਜਨਰਲ ਦੇ ਦਫ਼ਤਰ 'ਚ ਐਡੀਸ਼ਨਲ ਏਜੀ ਲਾਇਆ ਹੋਇਆ ਸੀ। ਉਹ ਮੈਂ ਕਿਹਾ ਸ਼ੁਕਰ ਹੈ ਤੁਹਾਨੂੰ ਪੰਜਾਬ ਦੀ ਆਵਾਜ਼ ਤੁਹਾਡੇ ਕੰਨਾਂ 'ਚ ਪਈ ਹੈ, ਤੁਸੀਂ ਜਾਗਦੇ ਹੋ, ਜ਼ਮੀਰਾਂ ਵਾਲੇ ਹੋ। ਹਲੇ ਕਈ ਸੁੱਤੀ ਜ਼ਮੀਰਾਂ ਵਾਲੇ ਉੱਥੇ ਬੈਠੇ ਆ ਜਿਨ੍ਹਾਂ ਨੂੰ ਆਪਣੀ ਜ਼ਮੀਰ ਜਗਾਉਣੀ ਚਾਹੀਦੀ। ਸਰਕਾਰਾਂ ਬਣਦੀਆਂ ਲੋਕਾਂ ਦੇ ਸਿਰ ਤੇ ਔਰ ਸਰਕਾਰਾਂ ਚੱਲਦੀਆਂ ਲੋਕਾਂ ਵਾਸਤੇ। ਸਰਕਾਰ ਕੇਜਰੀਵਾਲ ਵਾਸਤੇ ਨਹੀਂ ਬਣੀ ਜਾਂ ਕੇਜਰੀਵਾਲ ਨੂੰ ਹੈਲੀਕਾਪਟਰ ਦੇ ਹੂਟੇ ਦਿਵਾਉਣ ਵਾਸਤੇ ਨਹੀਂ ਬਣੀ। ਮੈਂ ਜਿਹੜੀ ਗੱਲ ਕਰ ਰਿਹਾ ਸਾਂ ਕਿ ਗੋਗੀ ਜੀ ਦੀ ਡੈਥ ਹੋਈ, ਕਿ ਕਿਸੇ ਨੇ ਇਸ ਗੱਲ ਦਾ ਅੰਦਾਜ਼ਾ ਲਾਇਆ ਕਿ ਗੋਗੀ ਕਿੱਡਾ ਕੁ ਫਰਸਟ੍ਰੇਟਡ ਸੀ, ਕਿੱਡਾ ਕੁ ਦੁਖੀ ਸੀ ਇਸ ਸਿਸਟਮ ਤੋਂ? ਕਿਉਂਕਿ ਸਾਰਿਆਂ ਨੇ 2022 ਚ ਇਹਨਾਂ ਸਾਰਿਆਂ ਨੇ ਬਹੁਤ ਵੱਡੇ ਵੱਡੇ ਵਾਅਦੇ ਆਪਦੇ ਆਪਦੇ ਇਲਾਕੇ 'ਚ ਕਰਕੇ ਆਏ ਸਨ ਬਦਲਾਵ ਦੇ ਨਾਂ ਤੇ। ਇਹੀ ਗੱਲ ਕਹਿ ਕੇ ਆਏ ਸੀ ਨਾ ਕਿ ਪਿਛਲੀਆਂ ਜਿੰਨੀਆਂ ਸਰਕਾਰਾਂ ਨੇ ਉਹ ਮਾੜੀਆਂ ਨੇ, ਹੁਣ ਚੰਗੇ ਲੋਕ ਆਏ ਆ, ਚੰਗੀ ਸੋਚ ਵਾਲੇ ਆਏ ਆ, ਇਹ ਬਦਲਾਵ ਲਿਆਉਣਗੇ। ਕਿਸੇ ਨੇ ਇਹ ਨਹੀਂ ਸੋਚਿਆ ਸੀ ਕਿ ਬਦਲਾਵ ਇਹ ਜਿਹਾ ਆਊਗਾ ਜਿਹੜਾ ਪੰਜਾਬ ਨੂੰ ICU ਚ ਪਾ ਦੂਗਾ। ਅੱਜ ਗੋਗੀ ਸਾਹਿਬ ਨੇ ਬੜੀ ਹਿੰਮਤ ਰੱਖਦਾ ਜੀ, ਮੈਂ ਉਹਨਾਂ ਦੀ ਵੀ, ਮੈਂ ਇਹਨਾਂ ਦੀ ਵੀ Video ਆਪ ਚੜਾ ਕੇ ਇਹਨਾਂ ਦੀ ਇੱਜ਼ਤ ਕੀਤੀ ਸੀ ਔਰ ਮੈਂ ਅਪੀਲ ਕੀਤੀ ਸੀ ਜਾਂ ਜਾਗਦੇ ਜ਼ਮੀਰਾਂ ਵਾਲੋ ਅੱਜ ਵੀ ਜਾਗ ਜਾਓ ਪੰਜਾਬ ਖਾਤਰ। ਜਿਸ ਦਿਨ ਗੋਗੀ ਨੇ ਨੀਂਹ ਪੱਥਰ ਢਾਇਆ ਸੀਗਾ, ਮੈਂ ਸਭ ਤੋਂ ਪਹਿਲਾਂ ਲਾਈਵ ਹੋ ਕੇ ਆਪ ਦੀ ਗੱਲ ਰੱਖੀ ਸੀ। ਉਹਦਾ ਮੈਨੂੰ ਫੋਨ ਵੀ ਆਇਆ ਤੇ ਮੈਂ ਗੋਗੀ ਪਰਚਾ ਨਾ ਕਰਾ ਲਈਂ, ਮੈਨੂੰ ਫੋਨ ਕਰੀ ਜਾਂਦਾ। ਮੈਨੂੰ ਕਹਿੰਦਾ, ਭਾਜੀ ਤੁਸੀਂ ਮੇਰੀ ਹੌਸਲਾ ਅਫਜ਼ਾਈ ਕਰਤੀ, ਮੈਂ ਪਰਵਾਹ ਨਹੀਂ ਕਰਦਾ ਇਸ ਸਰਕਾਰ ਦੀ। ਮੈਨੂੰ ਨਹੀਂ ਪਤਾ ਸੀਗਾ ਕਿ ਕੁਝ ਸਮਾਂ ਬਾਅਦ ਉਹ ਵਿਚਾਰਾ ਇਹ ਦੁਨੀਆ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਜੂਗਾ। ਮਗਰ ਜਿੰਨੀ ਸਾਡੀ ਆਪਸ 'ਚ ਗੱਲ ਹੋਈ, ਉਹ ਐਡਾ ਕੁ ਦੁਖੀ ਸੀ ਆਮ ਆਦਮੀ ਪਾਰਟੀ ਤੋਂ ਕਿ ਮੈਂ ਬਿਆਨ ਨਹੀਂ ਕਰ ਸਕਦਾ। ਇਲੈਕਸ਼ਨ ਜੇ ਅੱਜ ਹੋ ਰਹੀ ਹੈ, ਸਾਧ ਸੰਗਤ ਜੀ, ਉਸ ਜਿਹੜਾ ਸਾਡੇ ਸਾਰਿਆਂ ਦੇ ਵਿਚਕਾਰ ਨਹੀਂ ਰਿਹਾ, ਮਗਰ ਉਹਦੇ ਕਾਰਨ ਕੀ ਸਨ, ਉਸ ਗੱਲ ਨੂੰ ਵਿਚਾਰਨ ਦੀ ਲੋੜ ਹੈ। ਸਤਿਕਾਰਯੋਗ ਸਾਹਿਬ ਅਮਰੀਕ ਸਿੰਘ ਜੀ ਹੁਣੇ ਬੋਲ ਕੇ ਗਏ ਆ। ਤੁਸੀਂ ਸਾਰਿਆਂ ਨੇ ਇਹਨਾਂ ਦੀ ਖਬਰ ਵੀ, ਇਹਨਾਂ ਦੀ ਸਾਰੀ ਗੱਲ ਉਸ ਸਮੇਂ ਅਖਬਾਰਾਂ 'ਚ ਪੜ੍ਹੀ ਵੀ ਆ, ਚੈਨਲਾਂ 'ਚ ਸੁਣੀ ਵੀ ਆ। ਕਦੋਂ ਤੱਕ ਬਰਦਾਸ਼ਤ ਕਰਨਾ, ਮੈਨੂੰ ਇਹ ਗੱਲ ਦੱਸ ਦਿਓ। ਹੁਣ ਤਾਂ ਪਾਣੀ ਵੀ ਸਿਰੋਂ ਲੰਘ ਗਿਆ। ਮੈਂ ਹੈਰਾਨ ਹੁੰਨਾ ਕਿ ਐਡੇ ਬੇਸ਼ਰਮ ਲੋਕ ਨੇ ਔਰ ਭਗਵੰਤ ਮਾਨ ਤੋਂ ਆਸ ਰੱਖੀ ਜਾ ਸਕਦੀ? ਜਿਹੜਾ ਬੰਦਾ ਆਪਦੇ ਧੀ ਪੁੱਤ ਦਾ ਨਹੀਂ ਹੋਇਆ, ਸਾਧ ਸੰਗਤ ਜੀ, ਉਹਨੇ ਤੁਹਾਡਾ ਕਿੱਥੋਂ ਹੋ ਜਾਣਾ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਮੇਰੇ ਨਾਲ ਤਾਂ ਰੌਲਾ ਇਹੀ ਹੈ ਨਾ, ਮੈਨੂੰ ਤਾਂ ਕਹਿੰਦਾ ਸੀਗਾ ਬੋਲਿਆ ਨਾ ਕਰ। ਮੈਂ ਹੁਣ ਵੀ ਜਦੋਂ ਮੈਨੂੰ ਸਿੱਟ ਬੁਲਾਉਂਦੀ ਆ, ਮੈਨੂੰ ਸਵਾਲ ਘੱਟ ਕਹਿੰਦੀ ਕਿਤੇ ਭਗਵੰਤ ਖਿਲਾਫ।